ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਖੜੇਂਗੇ ਵੀ ਜੀ ਤਲਵੰਡੀ ਸਾਬੋ ਘੋੜੀਆਂ ਦੇ ਮੇਲੇ ਤੇ, ਤੇ ਬਾਈ ਸੁਖਪ੍ਰੀਤ ਔਲਖ ਕੋਲੇ। ਸਾਰੀ ਬਾਈ ਨਾਲ ਗੱਲਬਾਤ ਕਰਾਂਗੇ, ਕਿੰਨੇ ਕ ਬਾਈ ਕੋਲੇ ਘੋੜੀਆਂ ਹੁੰਦੀਆਂ ਨੇ ਤੇ ਘੋੜੇ ਹੁੰਦੇ ਨੇ ਕਿ ਵੀਡੀਓ 'ਚ ਬਣੇ ਰਹੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਆ ਬਾਈ। ਤੇ ਆਪਾਂ ਸਹੀ ਲੋਕੇਸ਼ਨ ਬਾਈ ਜੀ ਕੀ ਆ?
ਲੋਕੇਸ਼ਨ ਬਾਈ ਆਪਣਾ ਪਿੰਡ ਹੈਗਾ ਫੂਸ ਮੰਡੀ।
ਠੀਕ ਹੈ ਜੀ।
ਬਠਿੰਡੇ ਤੋਂ 7 ਕਿਲੋਮੀਟਰ ਤੇ ਹੈ।
ਠੀਕ ਹੈ ਜੀ।
ਮਾਨਸਾ ਰੋਡ ਤੇ।
ਮਾਨਸਾ ਰੋਡ ਤੇ, ਠੀਕ ਹੈ ਜੀ। ਤੇ ਕਿੰਨੇ ਘੋੜੇ ਘੋੜੀਆਂ ਰੱਖਦੇ ਹੋ ਜੀ?
ਆਪਣੇ ਕੋਲ ਹੈਗੇ 7-8 ਜਾਨਵਰ ਆ ਬਾਈ।
7-8 ਜਾਨਵਰ। ਤੇ ਜ਼ਿਆਦਾਤਰ ਕਿਹੜੀ ਬਰੀਡ ਤੇ ਕੰਮ ਕਰਦੇ ਹੋ?
ਦੋਨੇ ਹੀ ਆ ਬਾਈ, ਮਾਰਵਾੜੀ ਵੀ ਹੈ, ਨੁਕਰੇ ਵੀ ਹੈ।
ਮਾਰਵਾੜੀ ਤੇ। ਤੇ ਅੱਜ ਕੱਲ ਕਿਹੜੀ ਟੌਪ ਤੇ ਜੀ?
ਦੋਨੇ ਟੌਪ ਚੱਲੀ ਜਾਂਦੇ ਆ ਬਾਈ।
ਦੋਨੇ ਟੌਪ ਤੇ ਆ ਬਾਈ। ਠੀਕ ਆ ਬਾਈ ਜੀ, ਜ਼ਿਆਦਾਤਰ ਦੋ ਬਰੀਡਾਂ ਦੇ ਕੰਮ ਕਰਦੇ ਨੇ। ਠੀਕ ਆ ਬਾਈ ਜੀ। ਤੇ ਜੇ ਕਿਸੇ ਨੇ ਕ੍ਰਾਸ ਵਗੈਰਾ ਕਰਾਉਣੀ ਹੋਵੇ, ਉਹ ਵੀ ਕਰਾ ਕੇ?
ਹਾਂਜੀ ਬਾਈ, ਸਟੱਡ ਸਰਵਿਸ ਆਪਣਾ ਹੈ।
ਠੀਕ ਆ ਜੀ। ਤੇ ਕੀ ਬਾਈ ਜੀ ਉਹਦੀ ਫੀਸ ਹੁੰਦੀ ਹੈ?
ਫੀਸ ਬਾਈ 11,000 ਜੀ।
11,000 ਰੁਪਏ। ਠੀਕ ਆ ਬਾਈ ਜੀ।
ਕਈ ਵਾਰ ਕੋਈ ਬੰਦਾ ਹੁੰਦਾ ਵੀ ਫੀਸ ਨਹੀਂ ਵੀ ਭਰ ਸਕਦਾ ਹੁੰਦਾ, ਅਗਲਾ ਕਹਿੰਦਾ ਵੀ ਅਸੀਂ ਭਰਾਉਣੀ ਇਹੀ ਘੋੜੇ ਤੋਂ ਹੈ।
ਠੀਕ ਹੈ ਜੀ।
ਉਹਦੀ ਆਪਾਂ ਕੋਈ ਗੱਲ ਨਹੀਂ, ਘੱਟ ਵੀ ਕਰ ਲਾਂਗੇ।
ਘੱਟ ਵੀ ਕਰ ਲਾਂਗੇ। ਤੇ ਲਓ ਬਾਈ ਜੀ, ਆਪਾਂ ਪਹਿਲਾਂ ਇਹਦੇ ਬਾਰੇ ਸਾਰੀ ਡਿਟੇਲ ਲਵਾਂਗੇ। ਤੇ ਬਾਈ ਜੀ, ਇਹਦੀ ਹਾਈਟ ਦੀ ਗੱਲ ਕਰੀਏ ਕਿ ਹਾਈਟ?
ਹਾਈਟ ਇਹਦੀ 64 ਇੰਚ ਹੈ ਬਾਈ।
ਠੀਕ ਹੈ ਜੀ। ਤੇ ਨਾਮ ਕੀ ਹੈ ਬਾਈ ਜੀ?
ਨਾਮ ਇਹਦਾ ਹੈਗਾ ਖਾਬ ਜੀ।
ਖਾਬ।
ਖਾਬ, ਜੈਵੀਰ ਦਾ ਬੱਚਾ ਜੀ ਇਹ।
ਠੀਕ ਹੈ ਜੀ।
ਨੈਚੁਰਲ ਸਪੌਟਲੈਸ, ਇੱਕ ਵੀ ਸਪੌਟ ਨਹੀਂ ਹੈਗਾ ਜੀ।
ਠੀਕ ਹੈ ਜੀ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਕਿ ਬਲੱਡ ਲਾਈਨ ਪੂਰੀ ਟੌਪ ਤੇ ਹੈ। ਤੇ ਕਿਹੜੀ ਬਾਈ ਜੀ ਨਸਲ ਚ ਆ ਜਾਂਦੀ ਜੀ?
ਇਹ ਨੁਕਰਾ ਜੀ।
ਨੁਕਰਾ।
ਹਾਂਜੀ, ਭਾਨੇ ਵਾਲੀ ਬਲੱਡ ਲਾਈਨ ਚੋਂ ਹੈ ਜੀ।
ਭਾਨੇ ਵਾਲੀ ਬਲੱਡ ਲਾਈਨ ਚੋਂ ਆ। ਠੀਕ ਹੈ ਜੀ। ਤੇ ਹਾਈਟ ਇਸ ਵਕਤ ਕਿੰਨੀ ਹੈ ਜੀ?
ਹਾਈਟ ਇਹਦੀ 64 ਇੰਚ ਜੀ।
64 ਇੰਚ। ਠੀਕ ਹੈ ਬਾਈ ਜੀ, 64 ਇੰਚ ਹੈਗਾ। ਤੇ ਕਿੰਨੇ ਮਹੀਨੇ ਦਾ ਬਾਈ ਜੀ?
ਇਹ ਹੈਗਾ 3 ਸਾਲ ਦੇ ਨੇੜੇ ਜੀ।
3 ਸਾਲ ਦੇ ਨੇੜੇ। ਠੀਕ ਹੈ ਬਾਈ ਜੀ। ਤੇ ਬਾਕੀ ਉੱਪਰ ਬਹਿ ਕੇ ਗੇੜਾ ਗੂੜਾ ਦਵਾਉਂਦੇ ਰਹਿੰਦਾ ਬਾਈ?
ਹਾਂਜੀ, ਹਾਂਜੀ ਬਾਈ, ਸਵਾਰੀ ਕਰਦੇ ਆ ਜੀ, ਛੋਟੀ।
ਸਵਾਰੀ ਕਰਦੇ।
ਚੱਲਦਾ ਜੀ।
ਠੀਕ ਹੈ ਜੀ। ਤੇ ਘਰ ਦੀ ਬਰੀਡ ਹੀ ਹੈ ਬਾਈ ਜੀ ਇਹ ਪਲ?
ਹਾਂਜੀ ਬਾਈ।
ਠੀਕ ਹੈ, ਘਰ ਦਾ ਪਾਲਿਆ ਹੋਇਆ ਹੈਗਾ। ਬਾਕੀ ਤੁਸੀਂ ਇਹ ਸੇਲ ਤੇ ਤਾਂ ਨਹੀਂ ਕਿ ਬਾਈ ਜੀ?
ਨਹੀਂ, ਸੇਲ ਤੇ ਨਹੀਂ।
ਠੀਕ ਹੈ ਬਾਈ ਜੀ। ਤੇ ਜਿਹੜੇ ਸੇਲ ਤੇ ਬਾਈ ਜੀ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਲਓ ਬਾਈ ਜੀ, ਅੱਗੇ ਇਹਦੇ ਬਾਰੇ ਗੱਲਬਾਤ ਕਰਾਂਗੇ, ਘੋੜੀ ਬਾਰੇ ਗੱਲਬਾਤ ਕਰਾਂਗੇ। ਤੇ ਇਹਦੀ ਹਾਈਟ ਕਿੰਨੀ ਹੈ ਬਾਈ ਜੀ?
ਇਹਦੀ 61 ਇੰਚ ਆ।
ਠੀਕ ਹੈ ਜੀ। ਜੇ ਨਾਮ ਦੀ ਗੱਲ ਤਾਂ ਕਰੀਏ ਬਾਈ ਜੀ, ਕੀ ਨਾਮ ਹੈ ਜੀ ਇਹਦਾ?
ਇਹਦਾ ਹੈਗਾ ਨੂਰੀ ਬਾਈ।
ਠੀਕ ਹੈ ਜੀ, ਨੂਰੀ। ਚਲੋ ਬਾਈ ਜੀ, ਤੇ ਬਾਕੀ ਗੱਭਣ ਹੈ ਬਾਈ ਜੀ?
ਇਹਨੂੰ 15 ਕੁ ਦਿਨ ਹੋਏ ਆ ਬਾਈ ਮਲਾਈ ਨੂੰ।
ਠੀਕ ਹੈ ਜੀ।
ਤੇ ਹੁਣੇ ਸੂਈ ਸੀਗੀ, ਬੱਚਾ ਇਹਦਾ ਡੈਥ ਹੋ ਗਈ ਸੀ ਬੱਚੇ ਦੀ।
ਠੀਕ ਹੈ ਜੀ। ਤੇ ਇਹ ਕਿਹੜੀ ਚ ਆ, ਇੱਕ ਉਹ ਚ ਆ ਜਾਂਦੀ?
ਇਹ ਨੀਲੀ ਚੰਬੀ ਬਾਈ।
ਨੀਲੀ ਚੰਬੀ। ਤੇ ਬਲੱਡ ਲਾਈਨ?
ਬਲੱਡ ਲਾਈਨ ਪਤਾ ਨਹੀਂ ਹੈਗਾ ਜੀ, ਆਪਾਂ ਲਈ ਸੀਗੀ ਇਹ।
ਠੀਕ ਹੈ ਜੀ, ਗਾਹਾਂ ਤੋਂ ਲਈ ਸੀ।
ਹਾਂਜੀ। ਵਾਲ ਭੌਰੀਆਂ ਦੀ ਸਾਫ ਆ ਜੀ।
ਵਾਲ ਭੌਰੀਆਂ ਦੀ ਸਾਫ ਆ ਜੀ। ਚਲੋ ਬਾਈ ਜੀ, ਬਾਕੀ ਚੈੱਕ ਵੀ ਕਰ ਲਓ। ਤੇ ਬਾਕੀ ਬਾਈ ਜੀ ਸੇਲ ਤੇ ਹੈਗੀ, ਬਾਕੀ ਮੌਕੇ ਤੇ ਜਦ ਫੋਨ ਲਾਉਂਗੇ ਮਾਣ ਤਾਣ ਜ਼ਰੂਰ ਹੋ ਜਾਊਗਾ। ਠੀਕ ਹੈ ਜੀ। ਤੇ ਲਓ ਬਾਈ, ਚੈੱਕ ਕਰੋ।
ਬੱਚਾ ਤੇ ਵਛੇਰੀ ਤੇ ਵਛੇਰਾ ਵੀ।
ਠੀਕ ਹੈ ਜੀ। ਤੇ ਲਓ ਵੀ ਬਸੇਰੀ ਤੇ ਬਸੇਰਾ ਵੀ ਸੇਲ ਤੇ ਹੈਗੇ। ਚਲੋ ਬਾਈ ਜੀ, ਇੱਧਰ ਦਿਖਾ ਦਿਓ।
ਦੱਸੀ ਵੀ ਕਿਹੜੇ ਕਿਹੜੇ ਦੇ ਬੱਚੇ ਹੋ।
ਤੇ ਇਹ ਕਿਹੜੇ ਕਿਹੜੇ ਦੇ ਬੱਚੇ ਬਾਈ ਜੀ?
ਇਹ ਅਲਬਖਸ਼ ਦਾ ਵਛੇਰਾ ਬਾਈ।
ਅਲਬਖਸ਼ ਦਾ।
ਹਾਂਜੀ, ਦਰੋਣੇ ਦਾ ਪੁੱਤ ਆ ਗਿਆ ਜੀ।
ਠੀਕ ਹੈ ਜੀ। ਤੇ ਇਹ ਕਿੰਨੇ ਕਿੰਨੇ ਇੰਚ ਦੇ ਨੇ ਬਾਈ ਜੀ?
ਇਹ ਤਾਂ ਬਾਈ ਹਜੇ 6 ਮਹੀਨੇ ਦਾ ਜੀ।
6 ਮਹੀਨਿਆਂ ਦਾ ਹੈਗਾ। ਠੀਕ ਹੈ ਬਾਈ, 6 ਮਹੀਨਿਆਂ ਦਾ ਹੈਗਾ। ਤੇ ਬਾਕੀ ਤੁਸੀਂ ਦੇਖੋ, ਇਹ ਵੀ ਸੇਲ ਤੇ ਨੇ ਬਾਈ ਜੀ?
ਇਹ ਸੇਲ ਕਰਦਾ ਜੀ, ਹਾਂਜੀ।
ਠੀਕ ਹੈ ਜੀ, ਇਹ ਵੀ ਬਾਈ ਕਹਿੰਦਾ ਸੇਲ ਕਰ ਦਾਂਗੇ। ਤੇ ਇਹ ਤਾਂ ਆਪਣੇ ਘਰ ਦੀ ਨੇ ਨਾ?
ਹਾਂ, ਘਰ ਦੇ।
ਠੀਕ ਹੈ ਜੀ। ਤੇ ਇਹ ਬਾਲ ਭੌਰੀਆਂ ਦੇ ਸਾਫ ਹੈ?
ਬਾਲ ਭੌਰੀਆਂ ਦੇ ਸਾਫ ਆ ਬਿਲਕੁਲ ਜੀ।
ਠੀਕ ਹੈ ਜੀ। ਬਾਕੀ ਬਾਲ ਭੌਰੀਆਂ ਦੇ ਸਾਫ ਹੈ ਤੇ ਬਾਕੀ ਦੇਖ ਵੀ ਸਕਦੇ ਹੋ ਕਿ। ਚਲੋ ਬਾਈ ਜੀ,
ਇਹ ਵਛੇਰੀ ਸੁਲਤਾਨ ਘੋੜੇ ਦੀ ਹੈ ਬਈ, ਨੀਲਾ ਘੋੜਾ ਗਾ।
ਠੀਕ ਹੈ ਜੀ। ਤੇ ਸੁਲਤਾਨ ਘੋੜੇ ਦੀ ਹੈਗੀ।
ਫੌਜੀ ਦੀ ਪੋਤੀ ਆ ਗਈ।
ਫੌਜੀ ਦੀ ਪੋਤੀ ਹੈ ਜੀ। ਠੀਕ ਹੈ ਜੀ।
ਮਾਂ ਇਹਦੀ ਆਪਣੇ ਕੋਲ ਹੀ ਹੈਗੀ।
ਠੀਕ ਹੈ ਜੀ। ਤੇ ਇਹ ਕਿਹੜੀ ਨਸਲ ਚ ਹੈ ਜੀ?
ਇਹ ਬਈ ਮਾਰਵਾੜੀ।
ਮਾਰਵਾੜੀ ਚ। ਦੋਨੇ ਮਾਰਵਾੜੀ ਚ?
ਦੋਨੇ ਮਾਰਵਾੜੀ।
ਠੀਕ ਹੈ ਬਾਈ ਜੀ। ਤੇ ਜਿਹੜੇ ਇੱਧਰ ਖੜੇ ਉਹ ਪਰਲੇ, ਉਹ ਵੀ ਸੇਲ ਨੇ ਬਾਈ ਜੀ?
ਉਹ ਪਰਲੀ ਘੋੜੀ ਸੇਲ ਆ ਜੀ।
ਠੀਕ ਹੈ ਜੀ। ਲਓ ਵੀ ਚੰਬੀ ਸੇਲ ਤੇ ਹੈਗੀ, ਉਧਰ ਵੀ ਦੇਖ ਸਕਦੇ ਹੋਗੇ। ਤੇ ਇਹਦੀ ਹਾਈਟ ਕਿੰਨੀ ਹੈ ਬਾਈ ਜੀ ਚੰਬੀ ਦੀ?
ਇਹਦੀ 61 ਇੰਚ ਬਈ।
61 ਇੰਚ। ਤੇ ਲਓ ਬਾਈ ਜੀ, 61 ਇੰਚ ਹੈਗੀ। ਤੇ ਇਹਦੇ ਇਹ ਪਹਿਲਾਂ ਸੂਈ ਹੋਈ ਹੈ ਜੀ?
ਸੂਈ ਹੋਈ ਆ ਬਈ, ਉਹ ਬੱਚਾ ਨਾਲ ਹੀ।
ਬੱਚਾ ਨਾਲ ਹੈਗਾ। ਠੀਕ ਹੈ ਜੀ। ਤੇ ਕਿੰਨੇ ਇੰਚ ਹਾਈਟ ਹੈ ਜੀ?
ਹਾਈਟ 61 ਇੰਚ ਬਈ।
61 ਇੰਚ।
ਹਾਂਜੀ।
ਠੀਕ ਹੈ ਬਾਈ ਜੀ। ਤੇ ਕਿੰਨੇ ਦਾ?
ਦਿਨਾਂ ਦੀ ਚੈੱਕ ਪਾਸ ਗੱਭਣ ਆ ਬਈ।
ਚੈੱਕ ਪਾਸ। ਕਿਹੜੀ ਬਲੱਡ ਲਾਈਨ ਤੋਂ?
ਇਹ ਆਪਣੇ ਵਾਲੇ ਘੋੜੇ ਤੋਂ ਹੀ ਆ ਬਈ।
ਇਹ ਵੀ ਖਾਬ ਤੋਂ।
ਹਾਂਜੀ।
ਠੀਕ ਹੈ ਬਾਈ ਜੀ। ਤੇ ਉਮਰ ਕੀ ਹੋਊ ਬਾਈ ਜੀ?
ਉਮਰ ਬਈ ਚਾਰ ਦੰਦ ਆ।
ਚਾਰ ਦੰਦ ਹੈ। ਠੀਕ ਹੈ ਜੀ, ਚਾਰ ਦੰਦ ਹੈਗੀ। ਤੇ ਸੂਈ ਨੂੰ ਥੋੜੇ ਦਿਨ ਹੀ ਹੋਏ ਨੇ ਬਾਈ ਜੀ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਬਈ 73475 06600।
ਇੱਕ ਵਾਰ ਜੀ ਬੋਲ ਦਿਓ।
73475 ਜੀ, 06600।
ਠੀਕ ਹੈ ਜੀ। ਤੇ ਹੋਰ ਬਾਈ ਜੀ, ਕਿਹੜੇ ਕਿਹੜੇ ਆਪਣੇ ਕੋਲੇ ਸੇਲ ਤੇ ਘਰੇ ਕੋਈ ਹੈਗੇ ਬਾਈ ਜੀ?
ਘਰੇ ਹੈਗੇ ਆ, ਪਰ ਉਹ ਸੇਲ ਵਾਲੇ ਨਹੀਂ ਹੈਗੇ, ਸੂਣ ਵਾਲੇ ਘੋੜੇ ਹੈਗੇ।
ਸੂਣ ਵਾਲੇ ਘੋੜੇ ਨੇ। ਠੀਕ ਹੈ ਜੀ। ਜੇ ਕਿਸੇ ਨੇ ਨਵੀਂ ਬਰੀਡ ਤੇ ਕੰਮ ਕਰਨਾ ਹੋਵੇ, ਕਿਹੜੀ ਚੀਜ਼ ਤੋਂ ਸਟਾਰਟਿੰਗ ਕਰਨੀ ਚਾਹੀਦੀ? ਬੱਚੇ ਤੋਂ ਸਟਾਰਟਿੰਗ ਕਰਨੀ ਚਾਹੀਦੀ ਹੈ ਜਾਂ ਗੱਭਣ ਤੋਂ?
ਨਹੀਂ ਬਈ, ਜਿਹੜੇ ਬੰਦੇ ਨੇ ਨਵੀਂ ਘੋੜੀ ਰੱਖਣੀ ਆ, ਉਹਨੂੰ ਗੱਭਣ ਘੋੜੀ ਲੈਣ ਦਾ ਫਾਇਦਾ ਹੈ।
ਠੀਕ ਹੈ ਜੀ, ਠੀਕ ਹੈ। ਗੱਭਣ ਵੀ ਜਿਹੜੀ ਗਾਰੰਟੀ ਗੱਭਣ।
ਹਾਂਜੀ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਲਓ ਬਾਈ ਜੀ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।